ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਪਿਆਸੇ ਦਿਨ ਰਾਤ, ਚਿਤਵ ਅਨ ਦਿਨ ਨੀਤ। ਖੋਲ ਕਪਟ ਗੁਰ ਮਿਲਿਆ, ਨਾਨਕ ਹਰ ਸੰਗ ਮੀਤ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੋਰਠ ਮਹੱਲਾ ਪੰਜਵਾਂ। ਘਰ ਤੀਜਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮ ਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਰਾਮ ਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸਨਾਨਾ, ਗੁਰ ਪੂਰੈ ਕੀਨੇ ਦਾਨਾ। ਸਭ ਕੁਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ। ਗੁਰ ਕਾ ਸ਼ਬਦ ਵਿਚਾਰੇ। ਰਹਾਉ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦ ਪੁਰਖ ਪ੍ਰਭ ਪਾਇਆ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦ ਪੁਰਖ ਪ੍ਰਭ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲਿਆਂ ਜੋ ਸਤਿਗੁਰਾਂ ਦੀ ਹਜ਼ੂਰੀ ਵਿੱਚ ਬਹਿ ਕੇ ਸਤਿਗੁਰਾਂ ਦੀ ਸੰਗਤ ਦਾ ਆਨੰਦ ਮਾਣ ਰਹੇ ਆ। ਸਤਿਗੁਰ ਕਹਿੰਦੇ, ਵਡ ਭਾਗੀ ਸਤ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੇ। ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ ਸੰਗਤ ਵਿੱਚ ਹਾਜ਼ਰੀ ਭਰਨੀ, ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ। ਸੋ ਆਓ, ਸਤਿਗੁਰਾਂ ਨੇ ਜੋ ਆਪਾਂ ਨੂੰ ਹੁਕਮਨਾਮਾ ਸਾਹਿਬ ਦੇ ਵਿੱਚ ਉਪਦੇਸ਼ ਦਿੱਤੇ ਨੇ, ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰ ਕੇ ਕੱਲਾ ਕੱਲਾ ਬਚਨ ਸਤਿਗੁਰਾਂ ਦਾ ਸਰਵਣ ਕਰੀਏ। ਸੁਣਿਆ, ਮੰਨਿਆ, ਮਨ ਕੀਤਾ ਭਾਉ। ਪਹਿਲਾਂ ਸੁਣੀਏ, ਫਿਰ ਮੰਨੀਏ ਤੇ ਮੰਨ ਕੇ ਉਹ ਤੇ ਅਮਲ ਕਰੀਏ, ਤਾਂ ਜੋ ਸਾਡੇ ਇਹ ਜ਼ਿੰਦਗੀ ਦਾ ਰਾਹ ਸੁਖਾਲਾ ਹੋ ਜਾਵੇ। ਸੋ ਆਓ, ਅੱਜ ਦਾ ਪਾਵਨ ਸ਼ਬਦ ਸੋਰਠ ਰਾਗ ਦੇ ਵਿੱਚ ਹਨ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਨੇ ਆਪਣੇ ਮੁਖਾਰਬਿੰਦ ਚੋਂ ਉਚਾਰਨ ਕੀਤੇ ਨੇ। ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਪਾਵਨ ਸ਼ਬਦ ਛੇ ਸੌ ਪੱਚੀ ਅੰਗ ਤੇ ਦਰਜ ਹਨ। ਸੋ ਆਓ ਸਾਰੀ ਸੰਗਤ ਰਲ ਕੇ ਫਤਿਹ ਦੀ ਸਾਂਝ ਪਾਓ, ਕੋਈ ਰਸਨਾ ਵਾਂਝੀ ਨਾ ਰਵੇ। ਜਿੱਥੋਂ ਤੱਕ ਆਵਾਜ਼ ਕੰਨਾਂ ਵਿੱਚ ਪੈਂਦੀ ਹੈ, ਸਾਰੀ ਸੰਗਤ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ, ਘਰ ਤੀਜਾ, ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਸਤਿਗੁਰ ਜੀ ਸਮਝਾਉਣਾ ਕਰਦੇ ਨੇ, ਕਹਿਣ ਲੱਗੇ, ਹੇ ਭਾਈ, ਜਿਹੜੇ ਮਨੁੱਖ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ ਇਸ਼ਨਾਨ ਕਰਦੇ ਨੇ, ਉਹਨਾਂ ਦੇ ਪਿਛਲੇ ਕਹਿੰਦੇ ਕੀਤੇ ਸਾਰੇ ਪਾਪ ਲਹਿ ਜਾਂਦੇ ਨੇ। ਰਾਮਦਾਸ ਸਰੋਵਰ ਨਾਤੇ। ਸਤਿਗੁਰ ਕਹਿੰਦੇ, ਜਿਹੜੇ ਮਨੁੱਖ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ, ਭਾਵ ਕਿ ਸਾਧ ਸੰਗਤ ਵਿੱਚ ਬਹਿ ਕੇ ਨਾਮ ਅੰਮ੍ਰਿਤ ਨਾਲ ਇਸ਼ਨਾਨ ਕਰਦੇ ਨੇ, ਭਾਵ ਕਿ ਸੰਗਤ ਦੇ ਨਾਲ ਬਹਿ ਕੇ ਮਨ ਨੂੰ ਪਵਿੱਤਰ ਕਰਦੇ ਨੇ, ਸਿਮਰਨ ਵਿੱਚ ਜੁੜਦੇ ਨੇ, ਤੇ ਸਤਿਗੁਰ ਕਹਿੰਦੇ ਫਿਰ ਉਹਨਾਂ ਦੇ ਸਾਰੇ ਪਿਛਲੇ ਪਾਪ ਲਹਿ ਜਾਂਦੇ ਨੇ।
ਜਦੋਂ ਪਿਛਲੇ ਪਾਪ ਲਹਿ ਗਏ, ਮਨ ਸਾਫ਼ ਹੋਇਆ ਤੇ ਸਤਿਗੁਰ ਕਹਿੰਦੇ ਨਿਰਮਲ ਹੋਏ ਕਰ ਇਸ਼ਨਾਨਾ। ਹਰ ਨਾਮ ਜਲ ਨਾਲ ਇਸ਼ਨਾਨ ਕਰਕੇ ਉਹ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਨੇ, ਪਰ ਇਹ ਬਖਸ਼ਿਸ਼ ਪੂਰੇ ਗੁਰੂ ਨੇ ਕੀਤੀ ਹੁੰਦੀ ਹੈ। ਪੂਰੇ ਗੁਰੂ ਦੀ ਕਿਰਪਾ ਹੋਵੇ ਤਾਂ ਸੰਗਤ ਵਿੱਚ ਆਇਆ ਜਾਂਦਾ ਹੈ, ਤੇ ਜੇ ਸੰਗਤ ਵਿੱਚ ਬਹਿ ਕੇ ਪਰਮਾਤਮਾ ਦੀ ਬੰਦਗੀ ਕਰਾਂਗੇ, ਸਿਮਰਨ ਕਰਾਂਗੇ ਤੇ ਆਉਣ ਵਾਲਾ ਰਾਹ ਸੁਖਾਲਾ ਹੋ ਜਾਵੇਗਾ। ਸਤਿਗੁਰ ਕਹਿੰਦੇ ਪਿਛਲੇ ਪਾਪ ਲਹਿ ਜਾਂਦੇ ਨੇ ਸੰਗਤ ਵਿੱਚ ਆਉਣ ਦੇ ਨਾਲ। ਸੰਗਤ ਵਿੱਚ ਬਹਿ ਕੇ ਮਨ ਨੂੰ ਪਵਿੱਤਰ ਕਰਿਆ ਕਰ। ਇੱਥੇ ਆ ਕੇ ਕਿਸੇ ਦਾ ਮਾੜਾ ਨਾ ਸੋਚਿਆ ਕਰ। ਸੋਚਿਆ ਤਾਂ ਕਿਤੇ ਵੀ ਨਾ ਕਰ, ਚਾਹੇ ਘਰੇ ਬੈਠਿਆ ਚਾਹੇ ਕਿਤੇ ਵੀ ਹੈ, ਕਿਸੇ ਦਾ ਮਾੜਾ ਨਾ ਸੋਚਿਆ ਕਰ। ਸੰਗਤ ਵਿੱਚ ਆਇਆ ਤਾਂ ਆਪਣੇ ਮਨ ਨੂੰ ਪਰਮਾਤਮਾ ਦੇ ਸਿਮਰਨ ਵਿੱਚ ਜੋੜਨ ਦਾ ਯਤਨ ਕਰ। ਤੇ ਸਤਿਗੁਰ ਕਹਿੰਦੇ ਜਦੋਂ ਮਨ ਤੇਰਾ ਪਰਮਾਤਮਾ ਦੀ ਬੰਦਗੀ ਵਿੱਚ ਜੁੜੇਗਾ, ਨਾਮ ਸਿਮਰਨ ਵਿੱਚ ਜੁੜੇਗਾ, ਤੇ ਭਾਈ ਤੇਰੇ ਪਿਛਲੇ ਪਾਪ ਲਹਿ ਜਾਣਗੇ। ਜਦੋਂ ਤੇਰੇ ਪਾਪ ਲਹਿ ਗਏ ਫਿਰ ਤੇਰਾ ਪਵਿੱਤਰ ਜੀਵਨ ਹੋ ਜਾਏਗਾ। ਪਰ ਸਤਿਗੁਰ ਨਾਲ ਹੀ ਕਹਿੰਦੇ ਇਹ ਬਖਸ਼ਿਸ਼ ਪੂਰੇ ਗੁਰੂ ਕੋਲੋਂ ਮਿਲਣੀ ਹੈ, ਪਹਿਲਾਂ ਗੁਰੂ ਕੋਲ ਆਉਣਾ ਪਵੇਗਾ। ਬੱਚੇ ਨੂੰ ਸਕੂਲ ਵਿੱਚ ਜਾਣਾ ਪਵੇਗਾ ਜੇ ਕੁਛ ਡਿਗਰੀ ਹਾਸਲ ਕਰਨੀ ਹੈ। ਇਸੇ ਤਰ੍ਹਾਂ ਜੇ ਅਸੀਂ ਵੀ ਪਰਮਾਤਮਾ ਦੇ ਦਰ ਤੇ ਜਾਣਾ, ਪਰਮਾਤਮਾ ਦੇ ਜੋਤ ਵਿੱਚ ਆਪਣੀ ਜੋਤ ਮਿਲਾਉਣੀ ਹੈ ਤੇ ਪੂਰੇ ਗੁਰੂ ਦੀ ਆਰਾਧਨਾ ਕਰਨੀ ਪਵੇਗੀ। ਸੋ ਅੱਗੇ ਸਤਿਗੁਰੂ ਜੀ ਸਮਝਾਉਣਾ ਕਰਦੇ ਨੇ, ਸਭ ਕੁਸਲ ਖੇਮ ਪ੍ਰਭ ਧਾਰੇ। ਜਿਸ ਮਨੁੱਖ ਨੇ ਗੁਰੂ ਦੇ ਸ਼ਬਦ ਨੂੰ ਆਪਣੀ ਸੋਚ ਮੰਡਲ ਵਿੱਚ ਟਿਕਾ ਕੇ ਜੀਵਨ ਦੇ ਸਾਰੇ ਗੁਣ ਬਚਾ ਲਏ ਨੇ, ਵਿਕਾਰਾਂ ਦੇ ਵਿੱਚ ਨਹੀਂ ਪਿਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚ ਕੇ ਰਿਹਾ, ਤੇ ਪ੍ਰਭੂ ਨੇ ਉਸ ਦੇ ਹਿਰਦੇ ਵਿੱਚ ਸਾਰੇ ਹੀ ਆਨੰਦ, ਸਾਰੇ ਸੁੱਖ ਪੈਦਾ ਕਰ ਦਿੱਤੇ।
ਜਿਹੜਾ ਵਿਕਾਰਾਂ ਵਿੱਚ ਨਹੀਂ ਪਿਆ, ਤੇ ਫਿਰ ਪਰਮਾਤਮਾ ਨੇ ਕਿਰਪਾ ਕੀਤੀ ਕਿ ਸਭ ਕੁਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ। ਸਤਿਗੁਰ ਕਹਿੰਦੇ ਜਿਸ ਮਨੁੱਖ ਨੇ ਗੁਰੂ ਦੇ ਸ਼ਬਦ ਨੂੰ ਆਪਣੀ ਸੋਚ ਮੰਡਲ ਵਿੱਚ ਵਸਾਇਆ ਤੇ ਜੀਵਨ ਦੇ ਸਾਰੇ ਗੁਣ ਵਿਕਾਰਾਂ ਤੋਂ ਬਚਾ ਕੇ ਰੱਖੇ ਨੇ, ਕਿਸੇ ਦਾ ਮਾੜਾ ਨਹੀਂ ਤੱਕਿਆ, ਕਿਸੇ ਦੀ ਚੁਗਲੀ ਨਹੀਂ ਕੀਤੀ, ਕਦੇ ਹੰਕਾਰ ਵਿੱਚ ਨਹੀਂ ਆਇਆ, ਫਿਰ ਮਹਾਰਾਜ ਜੀ ਕਹਿੰਦੇ ਪਰਮਾਤਮਾ ਵੀ ਬਖਸ਼ਿਸ਼ ਕਰ ਦਿੰਦਾ। ਫਿਰ ਆਪਣੇ ਭਗਤਾਂ ਨੂੰ ਉਹ ਸਾਰੇ ਆਨੰਦ, ਸਾਰੇ ਸੁੱਖ ਬਖਸ਼ ਦਿੰਦਾ। ਤੇ ਅੱਗੇ ਸਤਿਗੁਰ ਸਮਝਾਉਣਾ ਕਰਦੇ ਨੇ, ਮਨ ਪਵਿੱਤਰ ਕਿਵੇਂ ਹੋਏਗਾ? ਸਾਧ ਸੰਗ ਮਲ ਲਾਥੀ। ਤੇ ਭਾਈ ਸਾਧ ਸੰਗਤ ਵਿੱਚ ਆ ਕੇ ਹੀ ਵਿਕਾਰਾਂ ਦੀ ਮੈਲ ਦੂਰ ਹੋਵੇਗੀ। ਸੰਗਤ ਵਿੱਚ ਬਹਿ ਕੇ ਹੀ ਵਿਕਾਰਾਂ ਦੀ ਮੈਲ ਦੂਰ ਹੋਵੇਗੀ। ਜਦੋਂ ਸੰਗਤ ਵਿੱਚ ਆਈਦਾ, ਸੰਗਤ ਵਿੱਚ ਬਹਿੰਦੇ ਹਾਂ ਤੇ ਜਦੋਂ ਸੰਗਤ ਨਾਮ ਜਪਦੀ ਹੈ ਤੇ ਆਪਣਾ ਮਨ ਆਪਣੇ ਆਪ ਨਾਮ ਸਿਮਰਨ ਵਾਲੇ ਪਾਸੇ ਜੁੜਦਾ ਹੈ, ਮੂੰਹ ਦੇ ਵਿੱਚੋਂ ਆਪਣੇ ਆਪ ਬੋਲ ਨਿਕਲਦੇ ਨੇ। ਤੇ ਜੇ ਕੋਈ ਚੰਗਾ ਮੰਦਾ ਸੌਂਗ ਸੁਣਦੇ ਹੋਈਏ ਤੇ ਫਿਰ ਉਧਰ ਵੀ ਉਹੋ ਜਿਹੇ ਬੋਲ ਨਿਕਲਦੇ ਨੇ। ਇਸ ਵਾਸਤੇ ਮਹਾਰਾਜ ਕਹਿੰਦੇ ਭਾਈ ਸੰਗਤ ਕਰ, ਗੁਰੂ ਦੇ ਦਰ ਤੇ ਆ, ਗੁਰੂ ਨਾਲ ਆਪਣਾ ਪਿਆਰ ਬਣਾ। ਤਾਂ ਹੀ ਸਤਿਗੁਰ ਕਹਿੰਦੇ ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਓਏ ਜੇ ਤੂੰ ਗੁਰੂ ਦੇ ਨਾਲ ਪਿਆਰ ਬਣਾਏਗਾ ਤੇ ਪਰਮਾਤਮਾ ਵੀ ਤੇਰਾ ਮਦਦਗਾਰ ਬਣ ਜਾਏਗਾ, ਕਿਉਂਕਿ ਇਸ ਮੈਲ ਜਿਹੜੀ ਹੈ ਮਨ ਦੀ ਉਹ ਸੰਗਤ ਵਿੱਚ ਆ ਕੇ ਲਹਿਣੀ ਹੈ। ਤੇ ਸਤਿਗੁਰ ਕਹਿੰਦੇ ਨਾਨਕ ਨਾਮ ਧਿਆਇਆ। ਹੇ ਨਾਨਕ, ਜਿਸ ਮਨੁੱਖ ਨੇ ਰਾਮਦਾਸ ਸਰੋਵਰ ਵਿੱਚ ਆ ਕੇ ਪਰਮਾਤਮਾ ਦਾ ਨਾਮ ਜਪਿਆ, ਆਦਿ ਪੁਰਖ ਪ੍ਰਭ ਪਾਇਆ, ਉਸ ਨੇ ਪ੍ਰਭੂ ਨੂੰ ਲੱਭ ਲਿਆ ਜੋ ਸਭ ਤੋਂ ਮੁੱਢ ਹੈ ਤੇ ਸਰਬ ਵਿਆਪਕ ਹੈ। ਉਹਨੇ ਉਹ ਪਰਮਾਤਮਾ ਲੱਭ ਲਿਆ ਭਾਈ। ਜਦੋਂ ਪਰਮਾਤਮਾ ਦਾ ਨਾਮ ਸਿਮਰਿਆ ਤੇ ਸਤਿਗੁਰ ਕਹਿੰਦੇ ਉਸ ਨੇ ਪ੍ਰਭੂ ਨੂੰ ਲੱਭ ਲਿਆ ਜਿਹੜਾ ਸਾਰੇ ਸ਼ੁਰੂ ਤੋਂ ਹੀ ਆਦਿ ਹੈ, ਆਦ ਸੱਚ ਹੈ। ਜਿਹੜਾ ਆਦ ਸੱਚ ਤੋਂ ਭਾਵ ਜਦੋਂ ਕੁਛ ਵੀ ਨਹੀਂ ਸੀ ਉਦੋਂ ਤੋਂ ਸੱਚਾ ਸੀ। ਸੋ ਇਸ ਵਾਸਤੇ ਸਤਿਗੁਰ ਕਹਿੰਦੇ ਭਾਈ ਜਿਹੜੇ ਮਨ ਦੀ ਮੈਲ ਹੈ ਉਹ ਸੰਗਤ ਵਿੱਚ ਆ ਕੇ ਹੀ ਉਤਰਨੀ ਹੈ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਸੋ ਗੁਰੂ ਪਿਆਰਿਓ, ਸੁੱਖ ਲੈਣੇ ਨੇ ਨਾ ਤੇ ਦੁੱਖਾਂ ਤੋਂ ਬਚਣਾ ਹੈ ਤੇ ਫਿਰ ਗੁਰੂ ਅਰਜਨ ਦੇਵ ਜੀ ਦੇ ਬਚਨ ਮੰਨ ਲਓ। ਕਹਿੰਦੇ ਸਾਧ ਸੰਗ ਮਲ ਲਾਥੀ, ਸੰਗਤ ਵਿੱਚ ਆ ਜਾ। ਸੰਗਤ ਵਿੱਚ ਆਉਣ ਦੇ ਨਾਲ ਜਿਵੇਂ ਜਿਵੇਂ ਤੂੰ ਪਰਮਾਤਮਾ ਦੇ ਗੁਣਾਂ ਨੂੰ ਗਾਏਂਗਾ, ਉਹਦਾ ਸੰਗਤ ਦੇ ਨਾਲ ਬਹਿ ਕੇ ਜਪੇਂਗਾ ਤੇ ਤੇਰੇ ਮਨ ਦੇ ਵਿੱਚੋਂ ਵਿਕਾਰਾਂ ਦੀ ਮੈਲ ਦੂਰ ਹੋਵੇਗੀ। ਚੰਗੇ ਗੁਣਾਂ ਨੂੰ ਧਾਰਨ ਕਰ, ਮਹਾਰਾਜ ਕਹਿੰਦੇ। ਸੋ ਇਸ ਵਾਸਤੇ ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਅਰਜਨ ਦੇਵ ਜੀ ਨੇ ਬੜੇ ਪਿਆਰ ਦੇ ਨਾਲ ਆਪਾਂ ਨੂੰ ਸਿੱਖਿਆ ਦਿੱਤੀ ਹੈ। ਕਹਿੰਦੇ ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਗੁਰੂ ਅਰਜਨ ਦੇਵ ਜੀ ਕਹਿੰਦੇ ਭਾਈ ਜਿਹੜੇ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ ਬਹਿ ਕੇ ਹਰ ਨਾਮ ਅੰਮ੍ਰਿਤ ਜਲ ਨਾਲ ਇਸ਼ਨਾਨ ਕਰਦੇ ਨੇ, ਉਹਨਾਂ ਦੇ ਪਾਪ ਲਹਿ ਜਾਂਦੇ ਨੇ। ਇਸ਼ਨਾਨ ਇੱਕ ਹੁੰਦਾ ਇਸ਼ਨਾਨ ਕਰਨਾ, ਸਰੀਰ ਧੋਣਾ। ਜਿਵੇਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਬਾਹਰੋਂ ਬਾਹਰੋਂ ਸਰੀਰ ਧੋ ਲਿਆ, ਬਾਹਰ ਧੋਤੀ ਤੁਮੜੀ ਪਰ ਅੰਦਰ ਵਿਸਨ ਕੋਰ, ਅੰਦਰਲੀ ਮੈਲ ਤੇ ਉਤਰੀ ਨਹੀਂ, ਤੇ ਉਹ ਕਿੱਥੇ ਆ ਕੇ ਉਤਰੇਗੀ? ਉਹ ਸਤਿਗੁਰ ਕਹਿੰਦੇ ਗੁਰਬਾਣੀ ਪੜ੍ਹਨ ਨਾਲ ਉਤਰੇਗੀ, ਉਹ ਸਿਮਰਨ ਕਰਨ ਦੇ ਨਾਲ ਉਤਰੇਗੀ। ਸੋ ਇਸ ਵਾਸਤੇ ਭਾਈ ਸਤ ਸੰਗਤ ਵਿੱਚ ਹਾਜ਼ਰੀ ਭਰਿਆ ਕਰੋ। ਸੰਗਤ ਵਿੱਚ ਆ ਕੇ ਜਿੰਨਾ ਵੀ ਸਮਾਂ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਆਪਾਂ ਮੂਲ ਮੰਤਰ ਦੇ ਜਾਪ ਵਿੱਚ ਜੁੜਦੇ ਆ। ਸਾਰੀ ਸੰਗਤ ਜ਼ਰੂਰ ਹਾਜ਼ਰੀ ਭਰਿਆ ਕਰੋ ਤਾਂ ਜੋ ਸਾਡਾ ਦੁਨੀਆ ਤੇ ਆਉਣ ਦਾ ਕਾਰਜ ਪੂਰਾ ਹੋ ਜਾਵੇ। ਸੋ ਗੁਰੂ ਪਿਆਰਿਓ, ਅੱਜ ਦੇ ਪਾਵਨ ਸ਼ਬਦ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਨੇ ਆਪਾਂ ਨੂੰ ਸਿਮਰਨ ਕਰਨ ਦਾ ਉਪਦੇਸ਼ ਦਿੱਤਾ ਹੈ, ਸਤ ਸੰਗਤ ਦੇ ਵਿੱਚ ਬਹਿ ਕੇ ਨਾਮ ਜਪਣ ਦਾ ਉਪਦੇਸ਼ ਦਿੱਤਾ ਹੈ। ਲੱਗਦਾ ਨਾ ਮਨ, ਜਦੋਂ ਆਪਾਂ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲਿਆਂ ਦੇ ਕੋਲ ਜਾਂਦੇ ਹਾਂ, ਉੱਥੇ ਪ੍ਰਸ਼ਾਦੇ ਤੋਂ ਪਹਿਲਾਂ ਕਹਿੰਦੇ ਅੱਧਾ ਘੰਟਾ ਸਿਮਰਨ ਕਰੋ। ਸਾਰੀ ਸੰਗਤ ਕਿੰਨੇ ਜਾਣੇ ਹੁੰਦੇ ਨੇ ਜਦੋਂ ਜਪਦੇ ਨੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜਦੋਂ ਸਾਰੇ ਜਪਦੇ ਨੇ ਫਿਰ ਮਨ ਜੁੜਦਾ ਹੈ। ਇਸ ਵਾਸਤੇ ਸਤਿਗੁਰ ਕਹਿੰਦੇ ਸੰਗਤ ਕਰਿਆ ਕਰ, ਜਿੰਨਾ ਸਮਾਂ ਸੰਗਤ ਕਰੇਗਾ ਇਹ ਤੇਰੇ ਲਾਹੇ ਦੀ ਹੈ। ਸੋ ਅੱਜ ਦੇ ਪਾਵਨ ਸ਼ਬਦ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਨੇ ਆਪਾਂ ਨੂੰ ਸਤ ਸੰਗਤ ਕਰਨ ਦਾ ਉਪਦੇਸ਼ ਦਿੱਤਾ ਹੈ, ਸੰਗਤ ਵਿੱਚ ਬਹਿ ਕੇ ਨਾਮ ਸਿਮਰਨ ਦਾ ਉਪਦੇਸ਼ ਦਿੱਤਾ ਹੈ ਭਾਈ। ਤੇ ਮਾੜੇ ਪਾਸੇ ਮਾੜੀ ਸੰਗਤ ਛੱਡ ਕੇ ਨਾਮ ਸਿਮਰਨ ਵਿੱਚ ਜੁੜੀਏ ਤਾਂ ਜੋ ਸਾਡਾ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਹੋ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।
ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦ ਸੱਚ ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦ ਸੱਚ ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦ ਸੱਚ ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦ ਸੱਚ ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦ ਸੱਚ ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦ ਸੱਚ ਨਾਨਕ ਹੋਸੀ। ਇੱਕ ਓੰਕਾਰ।
ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦ ਸੱਚ, ਨਾਨਕ ਹੋਸੀ ਇਕ ਓੰਕਾਰ। ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦ ਸੱਚ, ਨਾਨਕ ਹੋਸੀ ਭੀ ਸੱਚ। ਲਿਖੈ ਕਤੈ ਨਾ ਛੁਟੀਐ। ਬਖਸ਼ਣ ਹਾਰ ਬਖਸ਼ ਲੈ ਨਾਨਕ, ਅਸੀਂ ਕਤੇ ਬਹੁਤ ਕਮਾਵੰਦੇ। ਕਰ ਕਿਰਪਾ ਕਰਕੇ ਬਖਸ਼ ਲਿਹੋ, ਹਉ ਪਾਪੀ ਵੱਡ ਗੁਨਾਹਗਾਰ। ਹਰ ਕਿਰਪਾ ਕਰਕੇ ਹਉ ਪਾਪੀ ਵੱਡ ਗੁਨਾਹਗਾਰ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮਾ, ਕਰਮੀ ਆਪੋ ਆਪਣੀ ਕੇ ਨੇੜੇ। ਜਿਨੇ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੇ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਅੱਜ ਤਰੀਕ ਹੈ ਜੀ ਸਤਾਈ ਜੁਲਾਈ, ਦਿਨ ਐਤਵਾਰ, ਤੇ ਸਾਵਣ ਦੀ ਅੱਜ ਬਾਰਾਂ ਤਰੀਕ ਹੈ। ਅੱਜ ਸਤਾਈ ਤਰੀਕ, ਦਿਨ ਐਤਵਾਰ, ਦੇਸੀ ਮਹੀਨੇ ਸਾਵਣ ਦੀ ਅੱਜ ਬਾਰਾਂ ਤਰੀਕ ਹੈ। ਤੇ ਭਾਈ ਜਿਨ੍ਹਾਂ ਸੰਗਤਾਂ ਦੀ ਸੇਵਾ ਦੇਗ ਦੀ ਅੱਜ ਸਰਦਾਰ ਬਲਵੀਰ ਸਿੰਘ ਸੈਕਟਰੀ ਸਾਹਿਬ ਦੇ ਪਰਿਵਾਰ ਵੱਲੋਂ, ਤੇ ਕੱਲ੍ਹ ਦੀ ਜੋ ਅੰਮ੍ਰਿਤ ਵੇਲੇ ਸੇਵਾ ਦੇਗ ਦੀ ਸਰਦਾਰ ਹਰਜੀਤ ਸਿੰਘ ਬਾਜਵਾ ਸਾਹਿਬ ਦੇ ਪਰਿਵਾਰ ਵੱਲੋਂ ਜੀ, ਕੱਲ੍ਹ ਨੂੰ ਜੋ ਅੰਮ੍ਰਿਤ ਵੇਲੇ ਦੇਗ ਦੀ ਸੇਵਾ ਹੈ ਸਰਦਾਰ ਹਰਜੀਤ ਸਿੰਘ ਦੇ ਬਾਜਵਾ ਸਾਹਿਬ ਦੇ ਪਰਿਵਾਰ ਵੱਲੋਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਰੀਆਂ ਸੰਗਤਾਂ ਜਪੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।